ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਬਹੁਤ ਹੀ ਵਧੀਆ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਪਰੌਂਠੇ ਤਾਂ ਆਪਾਂ ਬਹੁਤ ਖਾਧੇ ਹੋਣਗੇ, ਜਿੱਦਾਂ ਕਿ ਆਪਣੀ ਗੋਭੀ ਦੀ ਸਬਜ਼ੀ ਬਣੀ ਹੁੰਦੀ ਆ, ਆਪਣੀ ਸਬਜ਼ੀ ਬਚ ਜਾਂਦੀ ਆ, ਆਪਾਂ ਕਹਿੰਦੇ ਆ ਵੀ ਚਲੋ ਗੋਭੀ ਵਾਲੇ ਪਰੌਂਠੇ ਖਾ ਲੈਂਦੇ ਆ ਨਾ, ਗੋਭੀ ਦੇ ਪਰੌਂਠੇ ਬਣਾ ਲੈਂਦੇ ਆ। ਪਰ ਅੱਜ ਆਪਾਂ ਕੱਚੀ ਗੋਭੀ ਦੇ ਪਰੌਂਠੇ ਬਣਾਵਾਂਗੇ, ਜੋ ਕਿ ਆਪਾਂ ਧੋ ਲਈ ਆ, ਸਾਫ਼ ਕਰ ਲਈ ਆ। ਆਪਾਂ ਥੋੜ੍ਹੀ ਜਿਹੀ ਗੋਭੀ ਲਈ ਆ ਤੇ ਇੱਕ ਪਿਆਜ਼ ਛਿੱਲ ਲਿਆ, ਉਹ ਵੀ ਧੋ ਲਿਆ ਆਪਾਂ ਨੇ। ਤੇ ਦੋ ਕਲੀਆਂ ਆਪਾਂ ਲਈਆਂ ਲਸਣ ਦੀਆਂ, ਵੱਡੀਆਂ ਹੀ ਆ ਵੈਸੇ, ਸਹੀ ਆ ਇਹ। ਤੇ ਥੋੜ੍ਹਾ ਜਿਹਾ ਆਪਾਂ ਲਿਆ ਧਨੀਆ ਤੇ ਇੱਕ ਟੁਕੜੀ ਲਈ ਆਪਾਂ ਅਦਰਕ ਦੀ, ਠੀਕ ਹੈ। ਇਹ ਆਪਾਂ ਚੀਜ਼ਾਂ ਤੋਂ ਆਪਾਂ ਅੱਜ ਪਰੌਂਠੇ ਤਿਆਰ ਕਰਾਂਗੇ। ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਓ ਜੀ, ਆਪਾਂ ਗੋਭੀ ਨੂੰ ਹੁਣ ਕੱਦੂਕਸ਼ ਕਰਨ ਲੱਗੇ ਹਾਂ। ਇਸ ਤਰ੍ਹਾਂ ਬਰੀਕ ਬਰੀਕ ਹੋ ਜਾਣਾ ਇਹਦੇ ਨਾਲ। ਆਹ ਵਾਲੇ ਪਾਸੇ ਤੋਂ ਕਰ ਲਵੇ, ਇਹਨਾਂ ਛੇਤੀ ਹੋ ਜਾਂਦਾ ਹੈ। ਜੇ ਆਪਾਂ ਜ਼ਿਆਦਾ ਬਰੀਕ ਕਰਾਂਗੇ ਤਾਂ ਟਾਈਮ ਵੀ ਲੱਗੂਗਾ, ਜ਼ਿਆਦਾ ਬਰੀਕ ਹੋ ਜੂਗੀ। ਇਹ ਬਿਲਕੁਲ ਨੋਰਮਲ ਆ, ਇਹਦੇ ਤੇ ਤੁਸੀਂ ਕਰ ਸਕਦੇ ਹੋ। ਲਓ ਜੀ, ਆਪਣੀ ਗੋਭੀ ਕੱਦੂਕਸ ਹੋ ਗਈ ਆ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਦੀ ਹੋਈ ਆ। ਤੇ ਹੁਣ ਇਹਦੇ ਵਿੱਚ ਆਪਾਂ ਪਿਆਜ਼ ਨੂੰ ਇੱਦਾਂ ਕਰ ਲੈਣਾ ਕੱਦੂਕਸ, ਬਹੁਤ ਹੀ ਆਸਾਨੀ ਨਾਲ ਹੋ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਆਪਣਾ ਪਿਆਜ਼ ਵੀ ਕੱਦੂਕਸ ਹੋ ਗਿਆ। ਤੇ ਆਹ ਜਿੱਦਾਂ ਵੱਡੇ ਵੱਡੇ ਥੋੜ੍ਹੇ ਜਿਹੇ ਆਲੇ ਦੁਆਲੇ ਦੇ ਪੱਤੇ ਜਿਹੇ ਰਹਿ ਜਾਂਦੇ, ਇਹਨੂੰ ਆਪਾਂ ਇਸ ਤਰ੍ਹਾਂ ਕਰਦ ਨਾਲ ਕੱਟ ਲੈਣਾ, ਬਰੀਕ ਬਰੀਕ ਕਰ ਲੈਣਾ। ਇਹ ਵੀ ਵਧੀਆ ਲੱਗੂਗਾ ਇਸ ਤਰ੍ਹਾਂ। ਇਹਨੂੰ ਆਪਾਂ ਸੁੱਟਣਾ ਨਹੀਂ ਹੈਗਾ, ਇਸ ਤਰ੍ਹਾਂ ਇਹਦੇ ਵਿੱਚ ਮਤਲਬ ਬਰੀਕ ਬਰੀਕ ਕਰ ਲੈਣਾ ਹੈ। ਆਹ ਵੇਖ ਸਕਦੇ ਹੋ ਤੁਸੀਂ, ਇਹਨਾਂ ਦਾ ਆਪਣਾ ਹੀ ਸਵਾਦ ਆਊਗਾ ਥੋੜ੍ਹਾ ਜਿਹਾ। ਆਹ ਦੇਖੋ, ਆਪਣੇ ਪਿਆਜ਼ ਵੀ ਹੋ ਚੁੱਕੇ ਆ ਤੇ ਇਹਦੇ ਵਿੱਚ ਹੀ ਆਪਾਂ ਲਸਣ ਕਰ ਲਵਾਂਗੇ। ਦੇਖ ਸਕਦੇ ਹੋ, ਦੂਜੀ ਕਲੀ ਵੀ ਆਪਾਂ ਵਿੱਚ ਇਹਦੇ ਨਾਲ ਹੀ ਕਰ ਲਈ ਹੈ। ਸਾਰਾ ਕੁਛ ਆਪਾਂ ਕੱਦੂਕਸ ਕਰ ਲਿਆ ਹੈ। ਆਹ ਡੰਡਲ ਦੇ ਜਿਹੜੇ ਪੱਤੇ ਹੁੰਦੇ ਗੋਭੀ ਦੇ, ਇਹ ਵੀ ਆਪਾਂ ਵਿੱਚੇ ਐਡ ਕਰ ਲੈਣੇ ਆ ਇਹਦੇ, ਛੋਟੇ ਛੋਟੇ ਕਰਕੇ, ਦੇਖ ਸਕਦੇ ਹੋ। ਚਾਹੋ ਤਾਂ ਤੁਸੀਂ ਡੰਡਲ ਵੀ ਪਾ ਸਕਦੇ ਬਰੀਕ ਬਰੀਕ ਕਰਕੇ, ਇੱਦਾਂ ਬਰੀਕ ਬਰੀਕ ਕਰ ਲੈਣਾ। ਇਹਦਾ ਵੀ ਆਪਣਾ ਵੱਖਰਾ ਹੀ ਸਵਾਦ ਆਉਂਦਾ ਆ, ਤੁਸੀਂ ਦੇਖ ਸਕਦੇ ਹੋ। ਪੀਸਿਆ ਹੋਇਆ ਆਪਾਂ ਅਦਰਕ ਪਾ ਲੈਣਾ ਵਿੱਚ, ਆਪਣੇ ਕੋਲ ਅਦਰਕ ਪੀਸਿਆ ਹੋਇਆ ਪਿਆ ਸੀ, ਆਪਾਂ ਉਹ ਪਾ ਲਿਆ ਆ। ਤੇ ਇੱਕ ਆਪਾਂ ਮਿਰਚ ਲਈ ਆ, ਇਹ ਵੀ ਆਪਾਂ ਨਾਲੇ ਕੱਦੂਕਸ਼ ਇੱਦਾਂ ਹੀ ਕਰ ਲੈਣੀ ਆ। ਇਹਨੂੰ ਕੱਟ ਕੇ ਨਹੀਂ ਪਾਉਣਾ ਆਪਾਂ, ਇੱਦਾਂ ਕਰਸ਼ ਕਰ ਲੈਣਾ ਵਿੱਚੇ। ਜਿਹੜੀ ਮਾੜੀ ਮੋਟੀ ਤਾਂ ਵੱਡੀ ਰਹਿ ਜੂਗੀ ਤੇ ਆਪਾਂ ਉਹ ਕਰਦ ਦੇ ਨਾਲ ਸਹੀ ਕਰ ਲਾਂਗੇ। ਦੇਖ ਸਕਦੇ ਹੋ, ਸਹੀ ਆ ਤਾਂ ਪੱਤੇ ਹੀ ਆ। ਹਰੀ ਮਿਰਚ ਆਪਾਂ ਇੱਕ ਤਾਂ ਪਾਈ ਸੀ ਕਿਉਂਕਿ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਕਾਲੀ ਮਿਰਚ ਪਾਉਣੀ ਹੈ, ਇੰਨੀ ਕੁ। ਤੇ ਇਹਨਾਂ ਨੂੰ ਆਪਾਂ ਮਿਕਸ ਕਰ ਦੇਣਾ। ਗੋਭੀ ਤੇ ਪਿਆਜ਼ ਦਾ ਪਾਣੀ ਮੈਂ ਪਹਿਲਾਂ ਹੀ ਕੱਢ ਦਿੱਤਾ ਸੀ। ਹਾਂਜੀ, ਉਹ ਮੇਰੇ ਤੋਂ ਵੀਡੀਓ ਨਹੀਂ ਬਣੀ। ਤਾਂ ਦੇਖ ਸਕਦੇ ਹਾਂ ਬਿਲਕੁਲ ਗੋਭੀ ਆਪਣੀ ਸੁੱਕੀ ਆ, ਪਾਣੀ ਹੈ ਨਹੀਂ ਇਹਦੇ ਵਿੱਚ। ਤੇ ਹੁਣ ਇਹਦੇ ਵਿੱਚ ਨਮਕ ਰਹਿੰਦਾ, ਨਮਕ ਆਪਾਂ ਬਾਅਦ ਚੋਂ ਐਡ ਕਰਦੇ ਹਾਂ ਕਿਉਂਕਿ ਨਮਕ ਨੇ ਪਾਣੀ ਛੱਡ ਦੇਣਾ ਆ। ਠੀਕ ਹੈ, ਜਦੋਂ ਆਪਾਂ ਮਤਲਬ ਕਿ ਪਰਾਂਠੇ ਤਿਆਰ, ਮਤਲਬ ਕਿ ਹੁਣ ਗੈਸ 'ਤੇ ਆਪਾਂ ਰੱਖ ਦੇਵਾਂਗੇ ਤਵਾ, ਤੇ ਉਸ ਵੇਲੇ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਆਪਣਾ ਧਨੀਆ ਰਹਿ ਗਿਆ ਸੀ, ਇਹ ਵੀ ਆਪਾਂ ਕੱਟ ਕੇ ਵਿੱਚ ਪਾ ਦੇਣਾ, ਐਡ ਕਰ ਦੇਣਾ। ਦੇਖ ਸਕਦੇ ਹਾਂ ਥੋੜ੍ਹਾ ਜਿਹਾ ਆਪਾਂ ਧਨੀਆ ਲਿਆ, ਉਹ ਵੀ ਇੱਦਾਂ ਕੱਟ ਕੇ ਪਾਤਾ। ਲਓ ਜੀ, ਆਪਣਾ ਸਮਾਨ ਸਾਰਾ ਹੀ ਰੈਡੀ ਆ ਪਰੌਂਠਿਆਂ ਦਾ। ਬਸ ਹੁਣ ਆਪਣੇ ਪਰੌਂਠੇ ਬਣਨ ਲੱਗੇ। ਵੀਡੀਓ ਦੇ ਨਾਲ ਬਣੇ ਰਹੋ, ਸਕਿਪ ਨਾ ਕਰਿਓ ਵੀਡੀਓ ਨੂੰ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਸੀਂ ਦੇਖ ਸਕਦੇ ਹੋ ਤਵਾ ਆਪਾਂ ਗਰਮ ਰੱਖ ਲਿਆ ਤੇ ਆਪਾਂ ਇਹਦੇ ਵਿੱਚ ਨਮਕ ਪਾ ਦਿੱਤਾ ਸੀ। ਆਪਣਾ ਸਾਰਾ ਮਟੀਰੀਅਲ ਤਿਆਰ ਆ। ਤੇ ਹੁਣ ਆਪਾਂ ਛੋਟੇ ਛੋਟੇ ਪੇੜੇ ਲਵਾਂਗੇ। ਆਪਾਂ ਇਹ ਡਬਲ ਬਣਾਉਣੇ ਆ, ਸਿੰਗਲ ਵੀ ਬਣਾ ਸਕਦੇ ਆ। ਸਿੰਗਲ ਦੀ ਮੈਂ ਵੀਡੀਓ ਫੇਰ ਕਿਸੇ ਦਿਨ ਲੈ ਕੇ ਆਉਂਗੀ। ਅੱਜ ਆਪਾਂ ਡਬਲ ਪਰਾਂਠੇ ਹੀ ਬਣਾਵਾਂਗੇ ਤੇ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਨਾ। ਦੇਖ ਸਕਦੇ ਹੋ ਇੱਕ ਇੱਕ ਰੋਟੀ ਕਰਕੇ ਵੇਲ ਲੈਣੀ ਆ।
ਹਸਬੈਂਡ ਆਪਣਾ ਕਾਰਟੂਨ ਦੇਖਦਾ ਸੀਗਾ ਮੈਂ, ਲਾਈਟ ਚੱਲ ਪਈ।
ਦੇਖ ਸਕਦੇ ਹੋ ਇੱਕ ਆਪਣੀ ਰੋਟੀ ਬਣ ਗਈ ਹੈ ਤੇ ਦੂਜੀ ਰੋਟੀ ਵੀ ਆਪਾਂ ਇਸੇ ਤਰ੍ਹਾਂ ਵੇਲ ਲੈਣੀ ਹੈ। ਠੰਡ ਕਰਕੇ ਆਟਾ ਵੀ ਮਤਲਬ ਕਿ ਥੋੜਾ ਕਰੜਾ ਹੋਇਆ ਆ, ਰੋਟੀ ਬਣਦੀ ਨਹੀਂ ਪਈ। ਦੇਖ ਸਕਦੇ ਹੋ ਆਪਾਂ ਦੋ ਰੋਟੀਆਂ ਇਸ ਤਰ੍ਹਾਂ ਬਣਾ ਲੈਣੀਆਂ ਆ। ਇਹਦੇ ਵਿੱਚ ਭਰ ਕੇ ਆਪਾਂ ਪਰਾਂਠਾ ਬਣਾਵਾਂਗੇ। ਜੋ ਆਪਾਂ ਮਟੀਰੀਅਲ ਬਣਾਇਆ ਹੋਇਆ ਗੋਭੀ ਦਾ, ਬਹੁਤ ਸਵਾਦ ਬਣਦਾ ਹੈ। ਤੁਸੀਂ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਵਧੀਆ ਬਣਦੇ ਇਹਦੇ ਪਰੌਂਠੇ। ਆਪਾਂ ਸਿੰਗਲ ਪਰੌਂਠੇ ਵੀ ਲੈ ਕੇ ਆਵਾਂਗੇ। ਦੇਖ ਸਕਦੇ ਹੋ ਆਪਾਂ ਥੋੜਾ ਥੋੜਾ ਕਰਕੇ ਵਿੱਚ ਇੱਦਾਂ ਫੈਲਾ ਦੇਣਾ ਹੈ ਇਸ ਤਰ੍ਹਾਂ। ਬਹੁਤ ਹੀ ਟੇਸਟੀ ਬਣਦੇ ਆ ਪਰੌਂਠੇ। ਸਵੇਰ ਨੂੰ ਚਾਹ ਨਾਲ ਬਣਾ ਕੇ ਜਿਸ ਤਰ੍ਹਾਂ ਮਰਜ਼ੀ ਖਾਓ, ਬਹੁਤ ਵਧੀਆ ਲੱਗਦੇ ਆ। ਤੇ ਦੂਜੀ ਰੋਟੀ ਨੂੰ ਆਪਾਂ ਇਸ ਤਰ੍ਹਾਂ ਵਧਾ ਕੇ ਚੰਗੀ ਤਰ੍ਹਾਂ ਇਸ ਤਰ੍ਹਾਂ ਆਪਣੀ ਪੂਰੀ ਪੂਰੀ ਰੋਟੀ ਆ ਜਾਵੇ ਤੇ ਆਲੇ ਦੁਆਲੇ ਸਾਈਡਾਂ ਤੋਂ ਆਪਾਂ ਇਸ ਤਰ੍ਹਾਂ ਇਹਨੂੰ ਬੰਦ ਕਰ ਦੇਣਾ, ਫਿਰ ਘੁਮਾ ਲੈਣਾ ਚੰਗੀ ਤਰ੍ਹਾਂ। ਸਾਈਡਾਂ ਤੋਂ ਪਹਿਲਾਂ ਬੰਦ ਕਰ ਦੇਣਾ ਤਾਂ ਕਿ ਆਪਣਾ ਜਿਹੜਾ ਮਟੀਰੀਅਲ ਆਪਾਂ ਬਣਾਇਆ ਉਹ ਬਾਹਰ ਨਾ ਨਿਕਲੇ। ਤੇ ਸਾਈਡਾਂ ਤੋਂ ਹਲਕੇ ਹਲਕੇ ਹੱਥਾਂ ਨਾਲ ਵੇਲਣ ਘੁਮਾ ਦੇਣੀ ਆਪਾਂ ਇਸ ਤਰ੍ਹਾਂ। ਆਹ ਦੇਖੋ ਜੀ, ਬਿਲਕੁਲ ਵੀ ਨਹੀਂ ਬਾਹਰ ਆ ਰਿਹਾ ਆਪਣਾ ਸਮਾਨ। ਜੋ ਵੀ ਆਪਾਂ ਮਟੀਰੀਅਲ ਬਣਾਇਆ ਸੀ ਗੋਭੀ ਦਾ, ਦੇਖ ਸਕਦੇ ਹੋ ਬਹੁਤ ਹੀ ਵਧੀਆ ਬਣਿਆ। ਠੀਕ ਹੈ, ਇਸ ਤਰ੍ਹਾਂ ਛਾਂਟ ਕੇ ਰੋਟੀ ਨੂੰ ਤਵੇ ਤੇ ਪਾ ਦੇਣਾ ਤੇ ਥੋੜਾ ਗੈਸ ਘੱਟ ਹੀ ਰੱਖਣਾ ਆ ਤੇ ਕ੍ਰਿਸਪੀ ਪਰੌਂਠੇ ਬਣਨਗੇ ਇਹਦੇ। ਇਸੇ ਤਰ੍ਹਾਂ ਆਪਾਂ ਅਗਲੇ ਪਰੌਂਠੇ ਵੀ ਬਣਾ ਲੈਣੇ। ਦੇਖ ਸਕਦੇ ਹੋ, ਹੁਣ ਆਪਾਂ ਇਹਨੂੰ ਥੱਲ ਦੇਣਾ ਇਸ ਤਰ੍ਹਾਂ ਤੇ ਇਹਦੇ ਉੱਤੇ ਚਾਹੇ ਤੁਸੀਂ ਤੇਲ ਵੀ ਲਗਾ ਸਕਦੇ ਹੋ, ਘਿਓ ਵੀ ਲਗਾ ਸਕਦੇ ਹੋ। ਮੇਰੇ ਕੋਲ ਇਸ ਟਾਈਮ ਰਿਫਾਈਨਡ ਰਿਫਾਈਨਡ ਸੀ ਤੇਲ, ਉਹ ਵੀ ਲਗਾ ਰਹੀ ਹਾਂ। ਤੁਸੀਂ ਸਰ੍ਹੋਂ ਦਾ ਤੇਲ ਵੀ ਲਗਾ ਸਕਦੇ ਹੋ, ਉਹਦੇ ਨਾਲ ਪਰੌਂਠੇ ਹੋਰ ਵੀ ਜ਼ਿਆਦਾ ਵਧੀਆ ਬਣਦੇ ਆ। ਚੰਗੀ ਤਰ੍ਹਾਂ ਆਲੇ ਦੁਆਲੇ ਲਗਾ ਦੇਣਾ, ਜਿਹੜਾ ਬਚਿਆ ਆਪਾਂ ਆਲੇ ਦੁਆਲੇ ਦਾ ਫੈਲਾ ਦੇਣਾ ਇਸ ਤਰ੍ਹਾਂ। ਤੇ ਹੁਣ ਇਸ ਨੂੰ ਆਪਾਂ ਥੱਲ ਦੇਣਾ ਇਸ ਤਰ੍ਹਾਂ। ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਇਹਦੇ ਉੱਤੇ ਵੀ ਆਪਾਂ ਘਿਓ ਲਗਾ ਦੇਣਾ ਇਸ ਤਰ੍ਹਾਂ, ਥੋੜਾ ਥੋੜਾ ਕਰਕੇ ਲਗਾਉਣਾ। ਆਹ ਦੇਖੋ ਜੀ, ਤੇ ਨਾਲ ਨਾਲ ਆਪਾਂ ਥੱਲੀ ਵੀ ਜਾਣਾ ਇਸ ਨੂੰ ਕਿ ਆਪਣਾ ਪਰੌਂਠਾ ਲੂਹ ਨਾ ਹੋਵੇ। ਵੈਸੇ ਤਾਂ ਆਪਣਾ ਗੈਸ ਬਿਲਕੁਲ ਸਲੋ ਆ, ਕਿਤੇ ਨਹੀਂ ਪਰੌਂਠੇ ਆਪਣੇ ਲੂਹ ਹੋਣੇ ਹੈਗੇ, ਪਰ ਫਿਰ ਵੀ ਜੇ ਤੁਸੀਂ ਹੱਥ ਨਾਲ ਨਹੀਂ ਚੱਕ ਸਕਦੇ ਤਾਂ ਤੁਸੀਂ ਕੁਝ ਚੱਕਣ ਵਾਸਤੇ ਕੋਈ ਚੀਜ਼ ਲੈ ਲੈਣੀ ਹੈ, ਕੋਈ ਛੋਟੀ ਚਿਮਟੀ ਵਗੈਰਾ ਹੁੰਦੀ ਹੈ ਨਾ ਉਹ ਵਾਲੀ, ਪਰ ਮੈਂ ਹੱਥ ਨਾਲ ਚੱਕ ਲੈਂਦੀ ਹਾਂ, ਇਸ ਲਈ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਇਹਨੂੰ ਆਪਾਂ ਆਲੇ ਦੁਆਲੇ ਸੇਕ ਲਵਾ ਲੈਣਾ ਜਿੱਥੋਂ ਜਿੱਥੋਂ ਆਪਣਾ ਕੱਚਾ ਆ। ਇਹ ਬਿਲਕੁਲ ਕ੍ਰਿਸਪੀ ਤਿਆਰ ਹੋਊਗਾ ਜੇ ਆਪਾਂ ਘੱਟ ਗੈਸ ਤੇ ਬਣਾਵਾਂਗੇ ਇਹਨੂੰ। ਤਾਂ ਤੁਸੀਂ ਵੇਖ ਸਕਦੇ ਹੋ ਪਰੌਂਠਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ, ਬਹੁਤ ਜ਼ਿਆਦਾ ਵਧੀਆ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਪਿਆਰਾ ਜਿਹਾ ਇੱਕ ਕਮੈਂਟ ਵੀ ਕਰ ਦਿਓ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਤੇ ਨੈਕਸਟ ਵੀਡੀਓ ਆਪਾਂ ਕਿਹਦੇ ਤੇ ਲੈ ਕੇ ਆਈਏ, ਕਿਹੜੀ ਰੈਸਪੀ ਬਣਾਈਏ। ਦੇਖ ਸਕਦੇ ਹੋ ਆਪਣੀ ਪਰੌਂਠੀ ਬਣ ਕੇ ਤਿਆਰ ਹੈ। ਇਹਨੂੰ ਆਪਾਂ ਅਚਾਰ ਨਾਲ ਦੇਖ ਸਕਦੇ ਹੋ ਸਾਰਾ ਚੰਗੀ ਤਰ੍ਹਾਂ ਫੈਲਾ ਲੈਣਾ ਆਪਾਂ ਇਹਨੂੰ। ਆ ਵੇਖੋ, ਤੇ ਦੂਜੀ ਰੋਟੀ ਨੂੰ ਆਪਾਂ ਚੰਗੀ ਤਰ੍ਹਾਂ ਛਾਂਟ ਕੇ ਇਹਦੇ ਤੇ ਫੈਲਾ ਦੇਣਾ, ਆਲੇ ਦੁਆਲੇ ਦੱਬ ਦੇਣਾ ਆਪਾਂ, ਪਲਟ ਲੈਣਾ ਇਸ ਤਰ੍ਹਾਂ, ਸਾਈਡਾਂ ਤੋਂ ਬੰਦ ਕਰ ਦੇਣਾ ਤਾਂ ਕਿ ਆਪਣੇ ਜਿਹੜਾ ਸਮਾਨ ਆਪਾਂ ਵਿੱਚ ਪਾਇਆ ਇਹਦੇ ਗੋਭੀ ਦਾ ਉਹ ਬਾਹਰ ਨਾ ਨਿਕਲੇ। ਹਲੋ ਜੀ, ਗੈਸ ਨੂੰ ਥੋੜ੍ਹਾ ਜਿਹਾ ਤੇਜ਼ ਕਰ ਲਓ।
ਦੇਖ ਸਕਦੇ ਹੋ ਤੁਸੀਂ, ਪਰੌਂਠੇ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਏ ਆ। ਜੇ ਤੁਸੀਂ ਵੀ ਬਣਾਉਣਾ ਚਾਹੁੰਦੇ ਹੋ ਤਾਂ ਜਲਦੀ ਜਲਦੀ ਬਣਾ ਕੇ ਖਾਓ, ਦੇਖਦੇ ਕੀ ਹੋ, ਬਹੁਤ ਹੀ ਟੇਸਟੀ ਬਣੇ ਹੋਏ ਆ ਇਹ। ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you.